ਲਾਈਵ ਕਰ ਰਹੀ ਹੈ। ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਦਸਤਕ ਪੰਜਾਬ ਦੇ ਨਾਲ। ਅ, ਅੱਜ ਤੜਕਸਾਰ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਮੌਜੂਦਾ ਕਾਂਗਰਸੀ ਬਲਾਕ ਸੰਮਤੀ ਦੇ ਮੈਂਬਰ ਨੂੰ ਗੋਲੀਆਂ ਮਾਰ ਕੇ ਭਿੰਡਰ ਕਲਾਂ ਦਾ ਜੋ ਦੱਸਿਆ ਜਾ ਰਿਹਾ ਅ, ਨੂੰ ਖਤਮ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰ ਆ ਜੋ ਅ, ਦੇਖ ਸਕਦੇ ਹੋ ਤੁਸੀਂ ਕਿਵੇਂ ਅ, ਕੁਰਲਾ ਰਹੇ ਨੇ। ਸੋ ਪ੍ਰਸ਼ਾਸਨ ਦੀ ਜੋ ਪੂਰੀ ਅ, ਨਲਾਇਕੀ ਹੈ, ਅ, ਪੰਜਾਬ ਦੇ ਹਾਲਾਤ ਆ ਜੋ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ। ਸੋ ਇੱਕ ਅ, ਬਲਾਕ ਸੰਮਤੀ ਮੈਂਬਰ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਭੁੰਨ ਦਿੱਤਾ ਗਿਆ। ਸੋ ਇਹ ਹਾਲਾਤ ਨੇ ਪੰਜਾਬ ਦੇ। ਅ, ਤਸਵੀਰ ਤੁਸੀਂ ਦੇਖ ਸਕਦੇ ਹੋ ਪੰਜਾਬ ਦੀ, ਧਰਮਕੋਟ ਹਲਕੇ ਦੀ ਖਾਸ ਕਰਕੇ, ਕਿਵੇਂ ਧੱਜੀਆਂ ਉਡਾਈਆਂ ਗਈਆਂ ਅ, ਪ੍ਰਸ਼ਾਸਨ ਨੇ। ਸੋ ਪਰਿਵਾਰ ਹੈ ਜੋ ਅ, ਲਾਸ਼ ਨੂੰ ਅ, ਥਾਣੇ ਦੇ ਬਾਹਰ ਦੇ ਮੂਹਰੇ ਰੱਖ ਕੇ ਪ੍ਰੋਟੈਸਟ ਕਰ ਰਿਹਾ, ਇਨਸਾਫ ਦੀ ਮੰਗ ਕਰ ਰਿਹਾ ਪਰਿਵਾਰ। ਕਾਂਗਰਸੀ ਅ, ਬਲਾਕ ਸੰਮਤੀ ਦੇ ਅ, ਮੌਜੂਦਾ ਮੈਂਬਰ ਸੀਗੇ। ਅ, ਲਾਸ਼ ਹੈ ਜਿਹੜੀ ਉਹ ਰੱਖੀ ਗਈ ਹੈ ਪਰਿਵਾਰ ਦੇ ਵੱਲੋਂ। ਸੋ ਬਹੁਤ ਮੰਦਭਾਗੀ ਘਟਨਾ ਅ, ਅੱਜ ਤੜਕਸਾਰ ਵਾਪਰੀ ਹੈ। ਸੋ ਕਿਵੇਂ ਅ, ਜਿਹੜੀ ਪੰਜਾਬ ਦੇ ਹਾਲਾਤ ਨੇ ਬਦ ਤੋਂ ਬੱਤਰ ਨੇ। ਸੋ ਇੱਕ ਤਸਵੀਰ ਹੈ ਅ, ਧਰਮਕੋਟ ਹਲਕੇ ਦੀ, ਅ, ਤੁਸੀਂ ਦੇਖ ਰਹੇ ਹੋ ਅ, ਦਸਤਕ ਪੰਜਾਬ ਦੇ ਉੱਪਰ ਕਿ ਕਿਵੇਂ ਅ, ਬਲਾਕ ਸੰਮਤੀ ਮੈਂਬਰ ਨੂੰ ਅ, ਗੋਲੀਆਂ ਮਾਰ ਕੇ ਭੁੰਨ ਦਿੱਤਾ ਗਿਆ। ਸੋ ਅ, ਪੰਜਾਬ ਦੇ ਅ, ਹਾਲਾਤ ਨੇ ਜਿਹੜੇ ਉਹ ਬਦ ਤੋਂ ਬੱਤਰ ਹੋ ਚੁੱਕੇ ਨੇ। ਕੋਈ ਕਿਸੇ ਨੂੰ ਡਰ ਨਹੀਂ ਰਿਹਾ। ਅ, ਜਿਹੜੇ ਗੈਂਗਸਟਰ ਨੇ ਜਾਂ ਅ, ਕਹਿ ਸਕਦੇ ਹੋ ਤੁਸੀਂ, ਉਹ ਅ, ਸ਼ਰੇਆਮ ਅ, ਤੜਕਸਾਰ ਗੋਲੀਆਂ ਮਾਰ ਕੇ ਤੇ ਅ, ਜਿਹੜਾ ਬਲਾਕ ਸੰਮਤੀ ਮੈਂਬਰ ਸੀਗਾ ਉਸ ਨੂੰ ਜਾਨੋਂ ਮਾਰ ਦਿੱਤਾ ਜਾਂਦਾ। ਇਹ ਹਾਲਾਤ ਨੇ ਧਰਮਕੋਟ ਦੇ।
ਦਿਖਾ ਲਿਓ ਉਹਨੂੰ, ਦਿਖਾ ਲਿਓ, ਦਿਖਾ ਲਿਓ, ਦਿਖਾ ਲਿਓ, ਦਿਖਾ ਲਿਓ, ਦਿਖਾ ਲਿਓ।
ਸੋ ਪਰਿਵਾਰ ਆ ਜੋ ਅ, ਕਾਫੀ
ਕਰਦਾ ਮੈਂ ਬੇਇੱਜ਼ਤੀ ਕਰਦਾ ਤੂੰ।
ਥਾਣੇ ਦੇ ਅ, ਬਾਹਰ ਦੇ ਵਿੱਚ ਲਾਸ਼ ਨੂੰ ਰੱਖਿਆ ਗਿਆ ਇਨਸਾਫ ਦੇ ਲਈ। ਧਰਮਕੋਟ ਦੀ ਇਹ ਘਟਨਾ ਹੈ। ਅੱਜ ਤੜਕਸਾਰ ਅ, ਬਲਾਕ ਸੰਮਤੀ ਮੈਂਬਰ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਜਗਸੀਰ ਸਿੰਘ ਹੈ ਜੋ ਭਿੰਡਰ ਕਲਾਂ ਦਾ ਦੱਸਿਆ ਜਾ ਰਿਹਾ, ਅ, ਜਿਸ ਨੂੰ ਤੜਕਸਾਰ ਅੱਜ ਗੋਲੀਆਂ ਮਾਰੀਆਂ ਗਈਆਂ। ਅ, ਸੋ ਅ, ਹੌਸਲੇ ਬੁਲੰਦ ਨੇ ਪੂਰੇ ਆਮ ਆਦਮੀ ਪਾਰਟੀ ਦੇ ਅ, ਆਗੂਆਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ, ਇਹ ਕਹਿਣਾ ਅ, ਪਰਿਵਾਰ ਦਾ। ਕੋਈ ਅ, ਨਿੱਜੀ ਰੰਜਿਸ਼ ਸੀਗੀ, ਜਿੱਤਿਆ ਸੀਗਾ ਬਲਾਕ ਸੰਮਤੀ ਮੈਂਬਰ ਜਗਸੀਰ ਸਿੰਘ। ਸੋ ਕੁਝ ਕਾਂਗਰਸੀ ਆਗੂ ਆ ਜੋ ਉਹ ਬਾਹਰ ਆ ਚੁੱਕੇ ਨੇ। ਬਾਈ ਜੀ, ਮਾਮਲਾ ਕੀ ਹੈ, ਜਾਣਕਾਰੀ ਦਿਓ ਜੀ।
ਮਾਮਲਾ ਬਾਈ ਜੀ, ਭਿੰਡਰ ਕਲਾਂ ਤੋਂ ਸੀਗੇ, ਨੈਸਲੇ 'ਚ ਕੰਮ ਕਰਦੇ ਸੀ। ਸਵੇਰੇ ਜਦੋਂ ਕੰਮ ਤੇ ਚੱਲੇ, ਇਹਨਾਂ ਨੂੰ ਛੇ ਵਜੇ ਗੋਲੀਆਂ ਨਾਲ ਭੁੰਨਤਾ। ਬਹੁਤ ਮਾੜੇ ਹਾਲਾਤ ਨੇ।
ਮੈਂਬਰ ਸੀਗੇ ਬਲਾਕ ਸੰਮਤੀ ਦੇ?
ਨਹੀਂ, ਮੈਂਬਰ ਨਹੀਂ ਸੀਗੇ ਜੀ, ਪਹਿਲਾਂ ਪੰਚਾਇਤ ਮੈਂਬਰ ਰਹੇ ਨੇ ਤੇ ਹੁਣ ਇਹਨਾਂ ਨੇ ਬਲਾਕ ਸੰਮਤੀ ਦਾ ਕੈਂਡੀਡੇਟ ਖੜਾ ਕੇ ਕਾਂਗਰਸ ਵੱਲੋਂ ਜਿਤਾਇਆ ਸੀਗਾ।
ਅੱਛਾ ਜੀ।
ਇਸੇ ਰੰਜਿਸ਼ ਦੇ ਤਹਿਤ ਹੀ ਮਾਰਿਆ ਗਿਆ ਲੱਗਦਾ।
ਅੱਛਾ ਜੀ। ਅੱਛਾ ਜੀ, ਕੀ ਕੀ ਕਹਿਣਾ ਚਾਹੁੰਦੇ ਕਿ ਹਾਲਾਤ ਕਿੱਦਾਂ ਦੇ ਨੇ? ਆਪਾਂ ਦੇਖ ਰਹੇ ਹਾਂ ਅਹ ਧਰਮਕੋਟ ਦੇ ਕਿ ਤੜਕਸਾਰ ਦਿਨ ਦਿਹਾੜੇ ਗੋਲੀਆਂ ਤ- ਮਾਰ ਦਿੱਤੀਆਂ ਜਾਂਦੀਆਂ।
ਹਾਲਾਤ ਬਹੁਤ ਮਾੜੇ ਹੋ ਗਏ ਨੇ ਜੀ। ਛੇ ਵਜੇ ਕੰਮ ਤੇ ਜਾਣ ਲੱਗੇ ਨੂੰ ਗੋਲੀਆਂ ਮਾਰਤੀਆਂ, ਇਦੂੰ ਮਾੜੇ ਹਾਲਾਤ ਹੋਰ ਕੀ ਹੋਣਗੇ ਪੱਤਰਕਾਰ ਸਾਹਿਬ? ਕੋਈ ਪ੍ਰਸ਼ਾਸਨ ਦਾ ਕੋਈ ਨਹੀਂ ਰਹਿ ਗਿਆ, ਖਤਮ ਹੋ ਗਿਆ, ਸਰਕਾਰ ਦਾ ਕੋਈ ਦਬਾਅ ਹੀ ਨਹੀਂ ਰਹਿ ਗਿਆ ਕਿਸੇ ਪਾਸਿਓਂ। ਕੋਈ ਘਰੋਂ ਨਿਕਲਦਾ ਕੋਈ ਸੁਰੱਖਿਅਤ ਹੀ ਹੈ ਨਹੀਂ ਇਸ ਟਾਈਮ।
ਬਿਲਕੁਲ ਬਿਲਕੁਲ। ਕੀ ਅ, ਤੁਸੀਂ ਅੰਦਰ ਜਾ ਕੇ ਆਏ ਹੋ, ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ?
ਪੁਲਿਸ ਵਾਲੇ ਬਿਆਨ ਲਿਖਵਾ ਰਹੇ ਨੇ, ਬਿਆਨਾਂ ਦੇ ਆਧਾਰ ਤੇ ਜੋ ਕਾਰਵਾਈ ਬਣਦੀ ਆ ਉਹ ਕਹਿੰਦੇ ਕਰ ਦਿੰਨੇ ਆ। ਬਾਕੀ ਦੇਖੋ ਕੀ ਬਣਦਾ ਜੀ, ਅੱਗੇ ਹਾਲਾਤ ਕੀ ਬਣਦੇ ਆ।
ਜੀ ਪਰਿਵਾਰ ਨੂੰ ਇੱਕ ਲਾਸ਼ ਹੈ ਜਿਹੜੀ ਉਹ ਥਾਣੇ ਦੇ ਬਾਹਰ ਦੇ ਮੂਹਰੇ ਰੱਖ ਕੇ ਇਨਸਾਫ ਲੈਣਾ ਪੈ ਰਿਹਾ।
ਬਹੁਤ ਮਾੜੀ ਗੱਲ ਆ ਜੀ, ਇਹ ਦੂਰ ਤੇ ਪ੍ਰਸ਼ਾਸਨ ਦੀ ਨਾਕਾਮੀ ਹੋਰ ਕੀ ਹੋ ਸਕਦੀ ਹੈ।
ਠੀਕ ਹੈ, ਧੰਨਵਾਦ ਜੀ। ਅ, ਸੰਦੀਪ ਸੰਧੂ ਅ, ਜੋ ਅ, ਕਾਂਗਰਸੀ ਆਗੂ ਨੇ। ਹੂੰ।